ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਗੁਲਗੁਲਿਆਂ ਦੀ ਰੈਸਪੀ ਲੈ ਕੇ ਆਈ ਹਾਂ। ਜਿਸ ਤਰੀਕੇ ਦੇ ਨਾਲ ਅਸੀਂ ਗੁਲਗੁਲੇ ਬਣਾਵਾਂਗੇ, ਇਹ ਅੰਦਰੋਂ ਬਿਲਕੁਲ ਕੱਚੇ ਨਹੀਂ ਹੋਣਗੇ, ਇੱਕਦਮ ਵਧੀਆ ਗੁਲਗੁਲੇ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਸਾਡੀਆਂ ਨਾਨੀਆਂ ਜਾਂ ਦਾਦੀਆਂ ਬਣਾ ਕੇ ਤਿਆਰ ਕਰਦੀਆਂ ਸੀ, ਉਸੇ ਤਰੀਕੇ ਨਾਲ ਬਣਾਵਾਂਗੇ। ਤੇ ਆਓ ਫਿਰ ਅਸੀਂ ਗੁਲਗੁਲਿਆਂ ਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਰੱਖਾਂਗੇ ਫਰਾਈ ਪੈਨ, ਗੈਸ ਨੂੰ ਔਨ ਕਰ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਇੱਕ ਗਲਾਸ ਪਾਣੀ ਦਾ। ਇੱਕ ਗਲਾਸ ਪਾਣੀ ਦਾ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਹੈ ਡੇਢ ਪੇਸੀ ਗੁੜ ਦੀ। ਡੇਢ ਪੇਸੀ ਮੀਨਸ ਕਿ ਆਪਾਂ ਦੋ ਸੌ ਗ੍ਰਾਮ ਪੂਰਾ ਗੁੜ ਪਾ ਦਿੱਤਾ ਹੈ। ਗੁੜ ਨੂੰ ਅਸੀਂ ਮੈਲਟ ਹੋਣ ਤੱਕ ਪਕਾਉਣਾ ਹੈ। ਗੈਸ ਨੂੰ ਆਪਾਂ ਮੀਡੀਅਮ ਜਿਹਾ ਕਰ ਦੇਵਾਂਗੇ। ਜਦੋਂ ਗੁੜ ਚੰਗੀ ਤਰ੍ਹਾਂ ਖੁਰ ਜਾਵੇ, ਫਿਰ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ। ਇੱਧਰ ਜਿਹੜਾ ਸਾਡਾ ਗੁੜ ਹੈ ਚੰਗੀ ਤਰ੍ਹਾਂ ਦੇਖੋ ਖੁਰ ਚੁੱਕਾ ਹੈ ਤੇ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਹੁਣ ਅਸੀਂ ਇੱਕ ਬਾਉਲ ਲੈ ਲਵਾਂਗੇ, ਇਹਦੇ ਵਿੱਚ ਆਪਾਂ ਇੱਕ ਕੱਪ ਭਰ ਕੇ ਕਣਕ ਦੇ ਆਟੇ ਦਾ ਪਾ ਦੇਵਾਂਗੇ। ਕਣਕ ਦਾ ਆਟਾ ਪਾਉਣ ਤੋਂ ਬਾਅਦ ਅਸੀਂ ਜਿਹੜਾ ਪਾਣੀ ਹੈ ਨਾ, ਉਹ ਸਾਡਾ ਠੰਡਾ ਹੋ ਚੁੱਕਾ ਹੈ, ਗੁੜ ਵਾਲਾ ਪਾਣੀ, ਉਹ ਅਸੀਂ ਪਾ ਦਾਂਗੇ ਆਟੇ ਦੇ ਵਿੱਚ। ਗੁਲਗੁਲੇ ਪੋਲੇ ਬਣਾਉਣ ਦੇ ਲਈ, ਨਰਮ ਬਣਾਉਣ ਦੇ ਲਈ ਅਸੀਂ ਉਹਦੇ ਲਈ ਕੀ ਕਰਾਂਗੇ, ਅਸੀਂ ਦੋ ਪੇੜਿਆਂ ਦਾ ਆਟਾ ਗੁੰਨਾਂਗੇ। ਉਹਨੂੰ ਅਸੀਂ ਰਾਤ ਬਾਹਰ ਰਹਿਣ ਦੇਵਾਂਗੇ, ਮਤਲਬ ਰਾਤ ਨੂੰ ਗੁੰਨ ਦੇਵਾਂਗੇ ਤੇ ਖਮੀਰ ਚੜ੍ਹਨ ਦੇਵਾਂਗੇ, ਮਤਲਬ ਕਿ ਪੰਜ ਛੇ ਘੰਟੇ ਲਈ। ਜਦੋਂ ਚੰਗੀ ਤਰ੍ਹਾਂ ਖਮੀਰ ਚੜ੍ਹ ਜੇ, ਆ ਖਮੀਰ ਖਮੀਰ ਵਾਲਾ ਜਿਹੜਾ ਆਟਾ ਹੈਗਾ ਇਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਇਹਦੇ ਨਾਲ ਜਿਹੜੇ ਗੁਲਗੁਲੇ ਹੈਗੇ ਆ ਬਹੁਤ ਹੀ ਜ਼ਿਆਦਾ ਪੋਲੇ ਬਣ ਕੇ ਤਿਆਰ ਹੁੰਦੇ ਆ, ਬਿਲਕੁਲ ਰੂੰ ਦੀ ਤਰ੍ਹਾਂ ਪੋਲੇ ਬਣ ਕੇ ਤਿਆਰ ਹੁੰਦੇ ਆ, ਵਧੀਆ ਤਰੀਕੇ ਦੇ ਨਾਲ, ਅੰਦਰੋਂ ਬਿਲਕੁਲ ਕੱਚੇ ਨਹੀਂ ਰਹਿੰਦੇ ਆ। ਜੇ ਤੁਸੀਂ ਇੱਦਾਂ ਗੁਲਗੁਲੇ ਬਣਾਓਗੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਅਸੀਂ ਆਹ ਆਟਾ ਪਾ ਦਿੱਤਾ ਹੈ ਵਿੱਚ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਘੋਲਾਂਗੇ, ਹੱਥ ਦੇ ਨਾਲ ਪਹਿਲਾਂ ਮਿਕਸ ਕਰ ਲੈਂਦੇ ਹਾਂ ਤੇ ਇਹਦੇ ਵਿੱਚ ਆਪਾਂ ਨਾਲ ਹੀ ਪਾਵਾਂਗੇ ਇੱਕ ਚਮਚ ਮਿੱਠੀ ਸੌਂਫ ਦਾ, ਅੱਧਾ ਚਮਚ ਅਸੀਂ ਇਹਦੇ ਵਿੱਚ ਇਲਾਇਚੀ ਦਾ ਪਾਊਡਰ ਪਾ ਦੇਵਾਂਗੇ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜੇ ਸਾਨੂੰ ਇਹਦੇ ਵਿੱਚ ਪਾਣੀ ਥੋੜ੍ਹਾ ਘੱਟ ਲੱਗੇ, ਮਹਿਸੂਸ ਹੋਵੇ ਕਿ ਪਾਣੀ ਘੱਟ ਹੈ, ਆਪਾਂ ਇਹਦੇ ਵਿੱਚ ਥੋੜ੍ਹਾ ਸਿੰਪਲ ਪਾਣੀ ਹੋਰ ਪਾ ਲਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿੱਦਾਂ ਅਸੀਂ ਪਕੌੜਿਆਂ ਦਾ ਘੋਲ ਤਿਆਰ ਕਰਦੇ ਹਾਂ, ਉਸ ਤਰ੍ਹਾਂ ਦਾ ਆਪਾਂ ਘੋਲ ਬਣਾ ਕੇ ਤਿਆਰ ਕਰ ਲਵਾਂਗੇ। ਗੁਲਗੁਲਿਆਂ ਵਾਲਾ ਜਿਹੜਾ ਬੈਟਰ ਹੈਗਾ ਇਹ ਬਣ ਕੇ ਤਿਆਰ ਹੋ ਚੁੱਕਾ ਹੈ। ਇਹਨੂੰ ਹੁਣ ਆਪਾਂ ਢੱਕ ਦਿੰਦੇ ਹਾਂ, ਥੋੜ੍ਹੀ ਦੇਰ ਲਈ ਰੱਖ ਦਿੰਦੇ ਹਾਂ। ਥੋੜ੍ਹੀ ਦੇਰ ਤੱਕ ਜਿਹੜਾ ਸਾਡਾ ਆਟਾ ਹੈ ਫੁੱਲ ਜਾਵੇਗਾ। ਦਸ ਮਿੰਟ ਬਾਅਦ ਅਸੀਂ ਢੱਕਣ ਚੱਕ ਕੇ ਦੇਖ ਲੈਂਦੇ ਹਾਂ। ਇੱਧਰ ਜਿਹੜਾ ਸਾਡਾ ਆਟਾ ਹੈ ਦੇਖੋ ਫੁੱਲ ਚੁੱਕਾ ਹੈ ਤੇ ਹੁਣ ਅਸੀਂ ਜਿਹੜੇ ਗੁਲਗੁਲੇ ਬਣਾਉਣੇ ਸ਼ੁਰੂ ਕਰਾਂਗੇ। ਹੁਣ ਅਸੀਂ ਥੋੜ੍ਹਾ ਜਿਹਾ ਬੈਟਰ ਆਪਣੇ ਹੱਥ 'ਤੇ ਲਵਾਂਗੇ, ਕਿਉਂਕਿ ਆਪਾਂ ਥੋੜ੍ਹਾ ਲੈਣਾ ਹੈ। ਜਿਹੜੇ ਗੁਲਗੁਲੇ ਆ ਬਹੁਤ ਜ਼ਿਆਦਾ ਫੁੱਲ ਜਾਣਗੇ ਜਦੋਂ ਆਪਾਂ ਤੇਲ ਦੇ ਵਿੱਚ ਪਾਣੇ ਹੈ। ਤੇਲ ਆਪਾਂ ਇੱਥੇ ਸਰ੍ਹੋਂ ਦਾ ਲਿਆ ਹੈ, ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ। ਗੁਲਗੁਲੇ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਹੋ, ਰਿਫਾਈਂਡ ਵਿੱਚ, ਘਿਓ ਵਿੱਚ, ਜਿਹਦੇ ਵਿੱਚ ਮਰਜ਼ੀ ਬਣਾ ਲਓ। ਸਰ੍ਹੋਂ ਦੇ ਤੇਲ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਆਪਾਂ ਥੋੜ੍ਹਾ ਥੋੜ੍ਹਾ ਬੈਟਰ ਪਾਵਾਂਗੇ। ਦੇਖੋ ਗੁਲਗੁਲੇ ਕਿੱਦਾਂ ਫੁੱਲ ਰਹੇ ਨੇ। ਤੁਸੀਂ ਇਹ ਨਾ ਸੋਚਿਓ ਕਿ ਜਦੋਂ ਅਸੀਂ ਖਮੀਰਾ ਆਟਾ ਪਾਵਾਂਗੇ ਤੇ ਉਹਦੇ ਨਾਲ ਗੁਲਗੁਲੇ ਖੱਟੇ ਬਣਨਗੇ, ਇੱਦਾਂ ਦਾ ਕੁਛ ਨਹੀਂ ਹੁੰਦਾ ਹੈ, ਬਿਲਕੁਲ ਬੈਲੈਂਸ ਜਿਹਾ ਬਣ ਜਾਂਦਾ ਹੈ, ਕਿਉਂਕਿ ਆਪਾਂ ਥੋੜ੍ਹਾ ਜਿਹਾ ਆਟਾ ਇਹ ਲੈਣਾ ਹੁੰਦਾ, ਥੋੜ੍ਹਾ ਸਿੰਪਲ ਹੁੰਦਾ ਹੈ। ਇਹਦੇ ਨਾਲ ਵਧੀਆ ਗੁਲਗੁਲੇ ਬਣ ਕੇ ਤਿਆਰ ਹੁੰਦੇ ਆ। ਦੇਖੋ ਕਿੱਡੇ ਕਿੱਡੇ ਮੋਟੇ ਫੁੱਲ ਰਹੇ ਆ, ਜਿੱਦਾਂ ਅਸੀਂ ਭੱਲੇ ਬਣਾਉਂਦੇ ਆ ਉੱਦਾਂ ਹੀ ਬਣ ਰਹੇ ਨੇ।
ਤੇ ਗੈਸ ਨੂੰ ਆਪਾਂ ਨਾ ਮੀਡੀਅਮ ਜਿਹਾ ਕਰ ਦੇਵਾਂਗੇ, ਤੇਜ਼ ਗੈਸ ਨਹੀਂ ਕਰਾਂਗੇ, ਕਿਉਂਕਿ ਤੇਜ਼ ਗੈਸ ਦੇ ਉੱਤੇ ਇਹ ਬਾਹਰੋਂ ਪੱਕ ਜਾਣਗੇ, ਅੰਦਰੋਂ ਕੱਚੇ ਰਹਿਣਗੇ। ਇਸ ਕਰਕੇ ਅਸੀਂ ਇਹਨੂੰ ਮੱਠੇ ਸੇਕ ਦੇ ਉੱਤੇ ਪਕਾਵਾਂਗੇ, ਘੱਟ ਗੈਸ ਦੇ ਉੱਤੇ। ਇੱਕ ਸਾਈਡ ਨੂੰ ਸੇਕ ਲੱਗਣ ਤੋਂ ਬਾਅਦ ਅਸੀਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਪੌਣੀ ਦੇ ਨਾਲ ਅਸੀਂ ਗੁਲਗੁਲਿਆਂ ਨੂੰ ਹਲਕਾ ਹਲਕਾ ਪ੍ਰੈਸ ਕਰਾਂਗੇ ਤਾਂ ਜੋ ਜਿਹੜੇ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਣ। ਗੁਲਗੁਲੇ ਇੱਧਰ ਜਿਹੜੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਤੇਲ ਨਿਚੋੜ ਕੇ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਜਿਹੜੇ ਇਹ ਗੁਲਗੁਲੇ ਹੈਗੇ, ਤੁਸੀਂ ਇਹਨੂੰ ਖੀਰ ਦੇ ਨਾਲ ਵੀ ਖਾ ਸਕਦੇ ਹੋ, ਜੇ ਸਿੰਪਲ ਇੱਦਾਂ ਵੀ ਖਾਣਾ ਚਾਹੋ ਤੇ ਇੱਦਾਂ ਵੀ ਸਵਾਦ ਲੱਗਦੇ ਨੇ, ਤੇ ਤੁਸੀਂ ਇਹਦੇ ਨਾਲ ਸੇਵੀਆਂ ਵਾਲੀ ਖੀਰ ਬਣਾ ਕੇ ਵੀ ਖਾ ਸਕਦੇ ਹੋ, ਬਹੁਤ ਸਵਾਦ ਲੱਗਦੇ ਨੇ। ਗੁਲਗੁਲੇ ਬਣ ਕੇ ਤਿਆਰ ਹੈ ਤੇ ਮੈਂ ਤੁਹਾਨੂੰ ਇੱਕ ਗੁਲਗੁਲਾ ਤੋੜ ਕੇ ਦੱਸਾਂਗੀ। ਦੇਖਿਓ, ਅੰਦਰੋਂ ਪੂਰਾ ਚੰਗੀ ਤਰ੍ਹਾਂ ਮਤਲਬ ਨਾ ਸੌਫਟ ਹੈ, ਆਟਾ ਬਿਲਕੁਲ ਕੱਚਾ ਨਹੀਂ ਹੈ, ਬਿਲਕੁਲ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਇਆ ਹੈ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।